ਅੱਜ ਅਸੀਂ ਖੜ੍ਹੇ ਹਾਂ ਪੰਜਾਬ ਦੇ ਮਿੰਨੀ ਕਨੇਡਾ ਦੇ ਵਿੱਚ। ਇਹ ਕਨੇਡਾ ਤਾਂ ਨਹੀਂ, ਪਰ ਫੀਲ ਪੂਰੀ ਕਨੇਡਾ ਵਾਲੀ ਦਵਾਉਂਦਾ ਹੈ। ਆਜੋ ਤੁਹਾਨੂੰ ਦਿਖਾਉਣੇ ਆ ਵੀ ਇਹ ਜਗ੍ਹਾ ਕਿੱਥੇ ਹੈ, ਇੱਥੇ ਕੀ ਕੀ ਘੁੰਮਣ ਨੂੰ ਹੈ। ਪਰਿਵਾਰ ਸਮੇਤ ਆਇਓ ਤੇ ਸਾਡੇ ਨਾਲ ਜੁੜੇ ਰਹੋ। ਆਜੋ ਬਈ। ਆਜੋ, ਆਜੋ ਬਈ। ਆਹ ਸਾਹਮਣੇ ਦਿਖਾ ਦੇ ਵੀਰੇ। ਆਹ ਬਈ ਜਿਹੜੇ ਬਣ ਰਹੇ ਨੇ ਨਾ ਗੈਸਟ ਹਾਊਸ, ਇਹ ਤਾਜ ਹੋਟਲ ਬਣ ਰਿਹਾ ਇੱਥੇ। ਉਹਨੇ ਦਿਖਾ ਦੇ ਬਈ ਇੱਧਰ ਮਾੜਾ ਜਿਹਾ ਹੋਰ ਆਪਣੇ ਗੈਸਟ ਹਾਊਸ। ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਤਾਜ ਹੋਟਲ ਆ ਰਿਹਾ, ਹੋਰ ਵੀ ਬਣ ਰਹੇ ਨੇ ਗੈਸਟ ਹਾਊਸ। ਇੱਧਰ ਤੁਹਾਨੂੰ ਦਿਖਾਉਣੇ, ਆਜੋ। ਆਹ ਦੇਖੋ ਇੱਧਰ, ਆਜੋ। ਆਹ ਦੇਖੋ, ਇਹ ਸਾਰੇ ਇੱਧਰ ਤਾਜ ਹੋਟਲ ਦੇ ਗੈਸਟ ਹਾਊਸ ਨੇ। ਇੱਥੇ ਮੰਨ ਲਓ ਰਹਿਣ ਦਾ ਪ੍ਰਬੰਧ ਕਰਿਆ ਜਾਊਗਾ ਸਾਰਿਆਂ ਬੰਦਿਆਂ ਦਾ ਜਿਹੜੇ ਇੱਥੇ ਤਾਜ ਹੋਟਲ 'ਚ ਆਇਆ ਕਰਨਗੇ। ਆਹ ਦੇਖੋ, ਵਧੀਆ ਐਨ ਸ਼ਾਂਤਮਈ ਮਾਹੌਲ ਹੈ ਤੇ ਗ੍ਰੀਨਰੀ ਐਨ ਇੱਕ ਨੰਬਰ ਹੈ ਉਧਰ। ਉਸ ਤੋਂ ਬਾਅਦ ਇੱਧਰ ਵੀ ਦਿਖਾ ਦੇ ਬਾਈ ਸੋਨੇ। ਇੱਧਰ ਦੇਖੋ, ਜਿਹੜੇ ਆ ਸਾਰੇ ਨਾ ਹੋਸਟਲ ਵਾਂਗੂ ਲੱਗ ਰਹੇ ਨੇ ਨਾ, ਇਹ ਗੈਸਟ ਹਾਊਸ ਨੇ ਤਾਜ ਹੋਟਲ ਦੇ। ਪੰਜਾਬ ਦੇ ਵਿੱਚ ਤਾਜ ਹੋਟਲ ਆ ਰਿਹਾ ਪਹਿਲੀ ਵਾਰ, ਜ਼ਿਲ੍ਹਾ ਬਰਨਾਲਾ ਹੈ ਤੇ ਹੰਡਿਆਏ ਆਊਟਲੈਟ ਜਿਹੜਾ ਬਣਿਆ ਹੈਗਾ, ਉਹਦੇ ਵਿੱਚ ਤਾਜ ਹੋਟਲ ਆ ਰਿਹਾ। ਆਜੋ ਬਾਈ, ਆਜੋ, ਤੁਹਾਨੂੰ ਦਿਖਾਉਣੇ ਆ। ਵੈਸੇ ਤਾਂ ਬਾਈ ਆਪਣਾ ਸੰਦੀਪ, ਇਹਨਾਂ ਦਾ ਕੰਮ ਚੱਲ ਰਿਹਾ ਹਜੇ, ਕਮਰਿਆਂ ਦਾ ਸਾਰਾ ਤਿਆਰ ਨਹੀਂ ਹੋਇਆ ਹਜੇ। ਤੇ ਆਹ ਦਿਖਾ ਦੇ, ਇੱਧਰ ਦੇਖੋ ਕੰਮ ਚੱਲ ਰਿਹਾ, ਪਰ ਇੱਕ ਦੋ ਕਮਰੇ ਹਜੇ ਇਹਨਾਂ ਨੇ ਤਿਆਰ ਕਰ ਲਏ ਡੈਮੋ ਵਾਸਤੇ ਵੀ। ਆਹ ਦਿਖਾ ਦਿੰਦੇ ਤੁਹਾਨੂੰ ਵੀ ਜਿਹੜੇ ਕਮਰੇ ਇਹਨਾਂ ਨੇ ਤਿਆਰ ਕਰੇ ਨੇ। ਇਹਨਾਂ ਨੇ ਡੈਮੋ ਵਾਸਤੇ ਨਾ ਕਮਰੇ ਤਿਆਰ ਕਰ ਲਏ ਵੀ ਮੰਨ ਲਓ ਜੇ ਕਿਸੇ ਨੇ ਦੇਖਣੇ ਆ ਤਾਂ ਦਿਖਾ ਦਿੰਨੇ ਆ। ਆਜੋ, ਆ ਜਾ ਵੀਰੇ। ਆਹ ਦੇਖੋ, ਇਹ ਕਮਰੇ ਨੇ ਜਿਹੜੇ ਇਹਨਾਂ ਨੇ ਡੈਮੋ ਵਾਸਤੇ ਤਿਆਰ ਕਰ ਰੱਖੇ ਨੇ ਤੇ ਜਿਹਨੇ ਮੇਰੇ ਵੀਰ ਭਾਈ ਨੇ ਕੋਈ ਨੇ ਦੇਖਣਾ ਤਾਂ ਦੇਖ ਲਿਓ ਇੱਥੇ ਕਮਰਾ ਆ ਕੇ। ਤੇ ਆਜੋ, ਉਦੋਂ ਬਾਅਦ ਤੁਹਾਨੂੰ ਹੋਰ ਚੀਜ਼ਾਂ ਦਿਖਾਉਣੇ ਆ ਵੀ ਇੱਥੇ ਕੀ ਕੀ ਦੇਖਣ ਵਾਲਾ ਹੈ। ਆਜੋ। ਤਾਜ ਹੋਟਲ ਤੋਂ ਬਾਅਦ ਅਸੀਂ ਬਾਹਰੇ ਆ ਗਏ ਹਾਂ। ਬਾਹਰਲਾ ਵਿਊ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਇੱਥੇ ਹੋਰ ਦੇਖਣ ਯੋਗ ਹੈ। ਪਹਿਲਾਂ ਤਾਂ ਇੱਧਰ ਦੇਖੋ, ਇਹਨਾਂ ਨੇ ਆਹ ਬਣਾਇਆ, ਮੰਨ ਲਓ ਪਾਣੀ ਦੇ ਵਿੱਚ ਇਹਨਾਂ ਨੇ ਜੋ ਕਿਸ਼ਤੀਆਂ ਵਗੈਰਾ ਜੋ ਬਾਹਰਲੇ ਮੁਲਕਾਂ ਦੇ ਵਿੱਚ ਹੁੰਦਾ ਹੈ। ਤੇ ਜੋ ਵੀ ਮੰਨ ਲਓ ਦੇਖਣ ਵਾਲੀ ਜਗ੍ਹਾ ਹੈ ਤਾਂ ਦਿਖਾ ਬਈ ਸਾਹਮਣੇ ਇਹਨਾਂ ਨੂੰ। ਉਹ ਦੇਖੋ ਸਾਹਮਣੇ ਜੋ ਚੱਲ ਰਹੀ ਹੈਗੀ ਕਿਸ਼ਤੀ ਜੀ, ਇਹਦੇ ਵਿੱਚ ਜਨਮ ਦਿਨ ਵਗੈਰਾ ਮਨਾਇਆ ਜਾਂਦਾ ਹੈਗਾ।
ਆ ਜਾ, ਅੱਗੇ ਆ ਜਾ। ਹੁਣੇ ਜਿਹੜੀ ਆਪਾਂ ਨਾ ਵੀਡੀਓ ਦੇ ਸ਼ੁਰੂ 'ਚ ਗੱਲ ਕਰੀ ਸੀ ਨਾ ਤਾਜ ਹੋਟਲ ਦੀ, ਉਹ ਆ ਜਿਹੜੀ ਪਾਣੀ ਵਾਲੀ ਲੋਕੇਸ਼ਨ ਆ, ਇਹਦੇ ਬੈਕ ਸਾਈਡ ਤੇ ਆ। ਉਧਰ ਦਿਖਾ ਸੋਨੇ, ਆਹ ਵੀ ਦਿਖਾ ਦੇ ਪਹਿਲਾਂ, ਕਿਸ਼ਤੀ ਬਾਈ ਲਈ ਜਾਂਦੇ ਨੇ ਜਿਹੜੀ। ਉਹ ਜਿਹੜੀ ਸ਼ੁਰੂ ਤੋਂ ਆਪਾਂ ਵੀਡੀਓ ਦੇ ਸ਼ੁਰੂ 'ਚ ਗੱਲ ਕਰੀ ਸੀ ਤਾਜ ਹੋਟਲ ਵਾਲੀ ਦੀ, ਉਹ ਬੈਕ ਸਾਈਡ ਤੇ ਬਣ ਰਹੇ ਨੇ ਉਹ ਜਿਹੜੇ ਗੈਸਟ ਹਾਊਸ ਨੇ, ਤਾਂ ਜਿਹੜਾ ਬੰਦਾ ਜਿਹੜਾ ਉਹ ਉੱਥੇ ਬੈਠੇ ਹੀ ਆ ਸਾਰਾ ਨਜ਼ਾਰਾ ਦੇਖ ਸਕੇ। ਤੇ ਆਹ ਵੀ ਦਿਖਾ ਦੇ ਲੈ ਬਾਈ, ਕਰਤੱਬ ਕਰਦੇ ਫਿਰਦੇ ਨੇ ਪੂਰੇ। ਤੇ ਉਹ ਸਾਹਮਣੇ ਨੇ ਉਹ ਗੈਸਟ ਹਾਊਸ ਜਿਹੜੇ ਆਪਾਂ ਵੀਡੀਓ ਦੀ ਸ਼ੁਰੂ 'ਚ ਗੱਲ ਕਰੀ ਸੀ। ਤੇ ਇਧਰਲੇ ਪਾਸੇ ਬਣ ਰਿਹਾ ਹੈ ਤਾਜ ਹੋਟਲ ਬਣ ਰਿਹਾ ਹੈ ਇੱਧਰ ਜਮਾ ਬਿਲਕੁਲ ਐਨ ਫਰੰਟ ਦੇ, ਜਿੱਥੇ ਤੁਸੀਂ ਵੀਡੀਓ 'ਚ ਹੁਣ ਦੇਖ ਰਹੇ ਆ। ਤਾਜ ਹੋਟਲ ਦੇ ਨਾਲ ਨਾਲ ਇੱਥੇ ਨਾ ਟੂਰਿਜ਼ਮ ਦਾ ਵੀ ਬਹੁਤ ਵੱਡਾ ਹੱਬ ਬਣਿਆ ਹੋਇਆ ਹੈ। ਆਹ ਦੇਖੋ ਬੱਸ, ਮਿੰਨੀ ਬੱਸ ਬਣਾਈ ਇਹਨਾਂ ਨੇ ਨਿੱਕੀ ਜਿਹੀ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਹੁੰਦੀ ਆ, ਲੰਡਨ ਬੱਸ ਵੀ ਲਿਖਿਆ ਹੋਇਆ ਨਾਲ ਦੇਖੋ। ਆਹ ਬਾਈ ਬੈਠਾ ਵਿੱਚ। ਕੀ ਬਾਈ, ਕੀ ਹਾਲ ਹੈ? ਕਿੰਨਾ ਬਾਈ ਇਹਦਾ ਰੇਟ ਪ੍ਰਾਈਸ ਕੀ ਹੈ?
150 ਪਰ ਪਰਸਨ।
150 ਪਰ ਪਰਸਨ ਹੈ ਕਹਿੰਦਾ, ਸਾਰਾ ਗੇੜਾ ਘੁਮਾਊਗਾ। ਆ ਜਾਓ। ਇੱਕ ਗੱਲ ਹੋਰ ਪਤਾ ਲੱਗੀ ਇੱਥੋਂ ਦੀ ਵੀ ਇੱਥੇ 500 ਤੋਂ ਵੱਧ ਸ਼ਾਪਿੰਗ ਬ੍ਰਾਂਡ ਨੇ ਜੋ ਉਹਨਾਂ ਦੇ ਬਣੇ ਹੋਏ ਨੇ ਸ਼ੋਰੂਮ। ਤੇ ਦੇਖੋ, ਜਿਹਨੇ ਵੀ ਮੰਨ ਲਓ ਸ਼ਾਪਿੰਗ ਕਰਨੀ ਹੈ, ਇੱਥੇ ਸਭ ਤੋਂ ਬੈਸਟ ਜਗ੍ਹਾ ਹੈਗੀ ਸ਼ਾਪਿੰਗ ਵਾਸਤੇ ਤੇ ਘੁੰਮਣ ਲਈ ਅਲੱਗ ਹੈ। ਦਿਖਾਓ ਬਾਈ ਸਾਰੇ ਆਪਣਾ ਸੰਦੀਪ, ਸਾਰੇ ਦਿਖਾ ਦੇ ਕੇਰਾਂ। ਆਜੋ, ਤੁਹਾਨੂੰ ਅੱਗੇ ਵੀ ਦਿਖਾਉਣੇ ਆ, ਅੱਗੇ ਤੁਰਿਆ। ਇੱਕ ਇੱਕ ਤਾਂ ਨਹੀਂ ਸੀ ਦਿਖਾ ਸਕਦੇ, ਪਰ ਦੇਖੋ ਤੁਸੀਂ ਵੀ ਮੰਨ ਲਓ ਕੱਲੇ ਤੋਂ ਕੱਲਾ, ਇੱਕ ਤੋਂ ਇੱਕ ਵਧੀਆ ਚੜ੍ਹਦੇ ਦਾ ਚੜ੍ਹਦਾ ਬ੍ਰਾਂਡ ਹੈ। ਬੱਚਿਆਂ ਨੂੰ ਘੁਮਾਉਣਾ ਹੈ, ਫੈਮਿਲੀ ਦੇ ਨਾਲ ਆਉਣਾ ਹੈ, ਤਾਂ ਪੂਰਾ ਐਨ ਬੈਸਟ ਲੋਕੇਸ਼ਨ ਹੈ। ਪੰਜਾਬ ਦੇ ਵਿੱਚ ਮਿੰਨੀ ਕਨੇਡਾ ਵੀ ਕਹਿ ਦਿੰਦੇ ਨੇ ਇਹਨੂੰ। ਘੁੰਮਣ ਦੇ ਨਾਲ ਨਾਲ ਇੱਥੇ ਖਾਣ ਪੀਣ ਨੂੰ ਵੀ ਬਹੁਤ ਜ਼ਿਆਦਾ ਮੰਨ ਲਓ ਬ੍ਰਾਂਡ ਆਏ ਹੋਏ ਨੇ। ਤੇ ਇੱਧਰ ਦੇਖੋ ਤੁਸੀਂ, ਸਟਾਰਬਕਸ, ਮੈਕਡੋਨਲਡਸ, ਬਰਗਰ ਕਿੰਗ, ਇਹ ਸਾਰੇ ਦੇ ਸਾਰੇ ਬ੍ਰਾਂਡ ਇੱਕੋ ਲਾਈਨ ਤੇ ਨੇ। ਜਦੋਂ ਆਪਾਂ ਦੇਖੋ ਚੰਡੀਗੜ੍ਹ ਤੇ ਬਠਿੰਡੇ ਵਾਲਾ ਹਾਈਵੇ ਆ ਜਿਹੜਾ ਮੇਨ, ਇਹਦੇ ਤੇ ਫਰੰਟ ਤੇ ਜਦੋਂ ਆਪਾਂ ਐਂਟਰ ਕਰਦੇ ਹਾਂ, ਐਂਟਰ ਕਰਨ ਸਾਰ ਹੀ ਸਭ ਤੋਂ ਪਹਿਲਾਂ ਇਹ ਖਾਣ ਪੀਣ ਵਾਲੇ ਬ੍ਰਾਂਡ ਆਉਂਦੇ ਆ। KFC ਦੇਖੋ, ਉਧਰ KFC ਵੀ ਹੈ ਨਾਲ, ਜਿਹੜੇ ਨਾਨ ਵੈਜ ਦੇ ਸ਼ੌਕੀਨ ਨੇ ਜਿਹੜੇ ਬਾਈ ਆਪਣੇ। ਤੇ ਹੋਰ ਵੀ ਆ ਇੱਥੋਂ ਦੇ ਬ੍ਰਾਂਡ ਜੋ ਨਾਲ ਖਾਣ ਪੀਣ ਵਾਲੇ ਆ, ਤੇ ਸਾਰੇ ਇਹ ਇੱਕੋ ਲਾਈਨ ਦੇ ਵਿੱਚ ਨੇ। ਆ ਜਾਓ ਬਾਈ, ਅੱਗੇ ਦਿਖਾਉਣੇ ਆ ਤੁਹਾਨੂੰ, ਹੋਰ ਕਾਫੀ ਕੁਛ ਹੈ ਦੇਖਣ ਯੋਗ। ਤੇ ਕਾਫੀ ਕੁਛ ਇੱਥੇ ਦੇਖਣ ਯੋਗ ਹੋਰ ਵੀ ਹੈ। ਮੈਕਡੋਨਲਡਸ ਆ ਗਿਆ ਦੇਖੋ, ਇਹ ਦੇਖੋ, ਤੇ ਸਟਾਰਬਕਸ ਦੇ ਨਾਲ ਹੀ ਹੈ। ਇੱਥੇ ਆ ਜਿਹੜਾ ਫਰੰਟ ਲੋਕੇਸ਼ਨ ਨਾ, ਇੱਥੇ ਬਹੁਤ ਜ਼ਿਆਦਾ ਫਿਲਮਾਂ ਦੀ ਸ਼ੂਟਿੰਗ ਵੀ ਹੁੰਦੀ ਹੈ। ਅੱਜ ਤਾਂ ਇੱਥੇ ਕੋਈ ਆਇਆ ਨਹੀਂ ਹੋਇਆ, ਨਹੀਂ ਇੱਥੇ ਤੁਹਾਨੂੰ ਫਿਲਮ ਦਾ ਵੀ ਕੋਈ ਨਾ ਕੋਈ ਕਲਾਕਾਰ ਮਿਲ ਹੀ ਜਾਣਾ ਸੀ।
ਖਾਣ ਪੀਣ ਵਾਲੀਆਂ ਚੀਜ਼ਾਂ ਦੇਖ ਦੇਖ ਕੇ ਬਾਈ ਸਾਨੂੰ ਲੱਗਿਆ ਜੀ ਭੁੱਖ, ਤੇ ਹੁਣ ਸਾਡਾ ਵੀ ਮਨ ਕਰਿਆ ਵੀ ਖਾਈਏ ਕੁਛ ਨਾ ਕੁਛ ਯਾਰ। ਆ ਜਾ ਸੋਨੇ, ਤੇ ਰਾਹ 'ਚ ਦਿਖਾ ਦੀਂ ਆਉਂਦਾ ਆਉਂਦਾ ਵੀ ਕੀ ਕੀ ਚੀਜ਼ਾਂ ਦੇਖਣ ਵਾਲੀਆਂ ਨੇ, ਤੇ ਇੰਨੇ ਖਾਣੇ ਪੀਣੇ ਆ ਯਾਰ ਕੁਛ, ਭੁੱਖ ਬੜੀ ਲੱਗੀ ਪਈ ਐ। ਆ ਜਾ, ਕੁਛ ਖਾ ਕੇ ਆਈਏ ਯਾਰ, ਭੁੱਖ ਲੱਗੀ ਪਈ ਐ। ਤੇ ਇੱਧਰ ਆ ਵੀ ਦਿਖਾ ਦੇ ਸੱਚ ਪਹਿਲਾਂ, ਖੜਾ ਹੈ ਮੈਸੀ ਆਪਣਾ। ਖਾਣ ਪੀਣ ਦੀ ਭਾਲ 'ਚ ਅਸੀਂ ਤੁਰਦੇ ਫਿਰਦੇ ਪਹੁੰਚ ਗਏ ਸਵਾਗਤ, ਤੇ ਸਵਾਗਤ ਰੈਸਟੋਰੈਂਟ ਤੇ ਅਸੀਂ ਖਾਣਾ ਪੀਣ ਦੀ ਕਰਦੇ ਹਾਂ ਤਿਆਰੀ। ਖਾਣ ਪੀਣ ਤੋਂ ਬਾਅਦ ਬਾਈ ਆਪਾਂ ਥੋੜਾ ਜਿਹਾ ਅੱਗੇ ਆ ਗਏ ਤੇ ਅੱਗੇ ਤੁਹਾਨੂੰ ਦਿਖਾਉਣੇ ਆ ਵੀ ਆਹ ਜਿਹੜਾ ਆਹ ਬਣਿਆ ਹੋਇਆ ਨਾ, ਮੰਨ ਲਓ ਸਵਿਮਿੰਗ ਪੂਲ ਟਾਈਪ ਕੋਈ ਚੀਜ਼ ਹੈ, ਇਹ ਪਾਣੀ ਜਿਹਾ ਜਿਹੜਾ ਛੱਡਿਆ ਹੋਇਆ ਇਹਨਾਂ ਨੇ, ਇਹ 'ਚ ਬੋਟਾਂ ਵਗੈਰਾ ਚਲਾਉਂਦੇ ਨੇ ਤੇ ਨਾਲ ਇਹ ਉਹ ਕਿਸ਼ਤੀਆਂ ਜਿਹੀਆਂ ਛੱਡ ਦਿੰਦੇ ਨੇ ਟਾਇਰਾਂ ਜਿਹੀ ਵਾਲੀਆਂ, ਉਹ ਦਿਖਾਉਣੇ ਆਪਾਂ ਤੁਹਾਨੂੰ। ਜਾ ਸੋਨੇ, ਗਾਹਾਂ ਦਿਖਾ ਦੇ ਯਾਰ। ਤੇ ਉਹ ਸਾਹਮਣੇ ਬਾਈ ਲਈ ਫਿਰਦਾ ਇੱਕ ਬੋਟ ਜਿਹੀ ਟਾਇਰਾਂ ਜਿਹੀ ਵਾਲੀ, ਸਾਈਕਲ ਜਿਹਾ। ਉਹ ਸਾਈਕਲ ਜਿਹਾ ਦਿਖਾ ਦੇ ਜਿਹੜਾ ਬਾਈ, ਉਹ ਸਾਈਕਲ ਜਿਹਾ ਲਈ ਬੈਠਾ ਫਿਰਦਾ। ਵਧੀਆ ਲੋਕ ਅੱਜ ਛੁੱਟੀ ਦਾ ਦਿਨ ਹੈ ਤੇ ਘੁੰਮਣ ਵੀ ਆਏ ਹੋਏ ਨੇ, ਵਧੀਆ ਆਏ ਹੋਏ ਨੇ, ਫੁੱਲ ਇਕੱਠ ਹੈ। ਇੱਧਰ ਦਿਖਾ ਦੇ ਸੋਨੇ, ਇੱਧਰ ਦਿਖਾ ਦੇ, ਪੂਰਾ ਐਨ ਫੁੱਲ ਇਕੱਠ ਹੈ, ਭਰਿਆ ਹੋਇਆ ਖਚਾ ਖੱਚ। ਤੇ ਕੋਈ ਕੱਟਣਾ ਜਿਹਨੇ ਪਰਿਵਾਰ ਸਮੇਤ ਆਏ, ਪਾਣੀ ਦੇ ਵਿੱਚ ਨਾ ਲੈ ਕੇ ਜਾਂਦੇ ਨੇ ਬੋਟ ਨੂੰ, ਤੇ ਉਦੋਂ ਬਾਅਦ ਇਹ 'ਚ ਲਾਈਟਾਂ ਲੂਟਾਂ ਲਾ ਕੇ, ਬੁਲਬੁਲੇ ਗੁਬਾਰੇ ਵਗੈਰਾ ਲੱਗੇ ਨੇ, ਤਾਂ ਪੂਰਾ ਵਧੀਆ ਬਣਾ ਦਿੰਦੇ ਨੇ ਇਹਨੂੰ, ਸ਼ਾਮ ਦਾ ਮਾਹੌਲ ਜੇ ਬਣਾਉਣਾ। ਤੇ ਦਿਨੇ ਇਹ ਸਾਰਾ ਦਿਨ ਐਂ ਘੁਮਾਉਂਦੇ ਨੇ ਇਹਨੂੰ। ਘੁੰਮਣ ਨੂੰ ਤਾਂ ਬੇਸ਼ੱਕ ਇੱਥੇ ਆਪਾਂ ਸਾਰਾ ਦਿਨ ਲਾ ਦਈਏ, ਉਹ ਵੀ ਥੋੜਾ ਹੈ, ਪਰ ਇਹ ਜਗ੍ਹਾ ਦੀ ਅਸਲੀ ਫੀਲ ਤੁਹਾਨੂੰ ਇੱਥੇ ਆ ਕੇ ਹੀ ਪਤਾ ਲੱਗੂਗੀ। ਬਾਕੀ ਤੁਹਾਨੂੰ ਸਾਡਾ ਵਲੌਗ ਕਿਵੇਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡਾ ਚੈਨਲ Safar With Singh subscribe ਕਰਿਓ। ਧੰਨਵਾਦ ਜੀ।